ਭਾਵ ਕਿ ਉਹਦੇ ਨਾਲ ਮਿਲ ਜਾਣਾ, ਇਹੀ ਮਨੁੱਖਾ ਜਨਮ ਦਾ ਲਕਸ਼ ਹੈ। ਕਿਉਂਕਿ ਗਰਮੀ ਬਹੁਤ ਹੈ ਪਿਆਰੀ ਸਾਹਿਬ, ਸੰਤ ਮਹਾਂਪੁਰਸ਼ ਸਾਡੇ ਕੋਲ ਬੁਲਾਰੇ ਬਹੁਤ ਬੈਠੇ ਹਨ। ਕਿਉਂਕਿ ਗਰਮੀ ਵੀ ਜ਼ਿਆਦਾ ਹੋ ਗਈ, ਸਮਾਂ ਵੀ ਜ਼ਿਆਦਾ ਹੋ ਗਿਆ, ਤਿੰਨ ਵਜੇ ਸਮਾਪਤੀ ਕਰ ਦੇਣੀ ਸੀ ਸਟੇਜ ਦੀ। ਤੇ ਪਿਆਰੀ ਸਾਧ ਸੰਗਤ ਕੋਈ ਨਹੀਂ, ਥੋੜ੍ਹਾ ਸਮਾਂ ਲਾਉਣਾ, ਪੰਜ ਸੱਤ ਮਿੰਟ ਸਮਾਪਤੀ ਕਰ ਦੇਣੀ ਹੈ। ਸਮੂਹ ਸੰਗਤਾਂ ਦਾ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਗੁਰੂ ਘਰ ਵਿਖੇ ਆ ਕੇ ਕੁਝ ਦਿਨਾਂ ਤੋਂ ਤਨ ਮਨ ਧਨ ਦੇ ਨਾਲ ਸੇਵਾ ਕੀਤੀ। ਜਿਨ੍ਹਾਂ ਦੇ ਅਖੰਡ ਜਾਪ ਰਹਿ ਗਏ ਪਿਆਰੀ ਸਾਧ ਸੰਗਤ ਜੀ, ਉਹਨਾਂ ਦੇ ਅਗਲੀ ਜਿਹੜਾ ਸਮਾਗਮ ਵਰਸੀ ਸੰਤ ਬਾਬਾ ਚਮਨ ਦਾਸ ਦੋ ਅਗਸਤ ਨੂੰ ਉਦੋਂ ਕਰ ਕੀਤੇ ਜਾਣਗੇ, ਕਿਉਂਕਿ ਗਰਮੀ ਕਰਕੇ ਘੱਟ ਅਸੀਂ ਅਖੰਡ ਪਾਠ ਰੱਖੇ ਤੇ ਜਿੰਨੇ ਸਾਡੇ ਕੋਲ ਸਰੂਪ ਸੀ ਅਸੀਂ ਓਨੇ ਰੱਖ ਦਿੱਤੇ ਪਿਆਰੀ ਸਾਧ ਸੰਗਤ ਜੀ। ਇਸ ਕਰਕੇ ਇਹ ਵੀ ਬੇਨਤੀ ਹੈ ਵੀ ਜਿਹਨਾਂ ਦੇ ਨਹੀਂ ਅਖੰਡ ਜਾਪ ਅਸੀਂ ਕਰ ਸਕਦੇ, ਉਹਨਾਂ ਦੇ ਅਗਲੇ ਸਮਾਗਮ ਵਿੱਚ ਕੀਤੇ ਜਾਣਗੇ। ਤੇ ਕਿਉਂਕਿ ਸਤਿਗੁਰੂ ਦਾਸ ਮਹਾਰਾਜ ਕਹਿੰਦੇ, ਚਿੱਤ ਸਿਮਰਨ ਕਰੋ ਨੈਣ ਅਵਲੋਕਨੋ, ਸਰਵਣ ਬਾਣੀ ਸਜਸ ਪੂ ਰਾਖੋ, ਮਨ ਸੁਮਧ ਕਰ ਕਰੋ ਚਰਨ ਹਿਰਦੇ ਧਰੋ, ਰਸਨਾ ਅੰਮ੍ਰਿਤ ਰਾਮ ਨਾਮ ਭਾਖੋ। ਇਹ ਜਿਹੜਾ ਪ੍ਰਮਾਤਮਾ ਦਾ ਮਾਰਗ ਹੈ, ਇੰਨਾ ਸੌਖਾ ਨਹੀਂ। ਤੇ ਮਹਾਰਾਜ ਕਹਿੰਦੇ ਚਿੱਤ ਦੇ ਨਾਲ ਸਿਮਰਨ ਕਰੋ, ਨਕ ਅੱਖਾਂ ਜਿਹੜੀਆਂ ਉਹ ਪਰਮਾਤਮਾ ਦੇ ਦਰਸ਼ਨਾਂ ਵਾਸਤੇ ਸਦੀਆਂ ਉਤਾਵਲੇ ਰਹਿਣੀ ਚਾਹੀਦੀਆਂ ਨੇ, ਕੰਨ ਜਿਹੜੇ ਹਰੀ ਜਸ ਕੀਰਤੀ ਦੇ ਨਾਲ ਭਰਪੂਰ ਰਹਿਣੇ ਚਾਹੀਦੇ ਹਨ, ਮਨ ਉਹਦੇ ਚਰਨਾਂ ਦਾ ਭੌਰਾ ਬਣ ਜਾਣਾ ਚਾਹੀਦਾ, ਰਸਨਾ ਨਾਮ ਉਹਦੇ ਪ੍ਰਭੂ ਪਰਮਾਤਮਾ ਦਾ ਸਿਮਰਨ ਕਰਨਾ ਚਾਹੀਦਾ। ਤੇ ਫਿਰ ਤਦ ਜਾ ਕੇ ਉਹਦਾ ਜਿਹੜਾ ਪਿਆਰ ਹੈ ਪਿਆਰੀ ਸਾਧ ਸੰਗਤ ਜੀ ਇਨਸਾਨ ਨੂੰ ਪ੍ਰਾਪਤ ਹੁੰਦਾ। ਤੇ ਜਿਹੜਾ ਇੰਨੇ ਮਹਿੰਗੇ ਮੁੱਲ ਦਾ ਪਿਆਰ ਆ, ਮਹਾਰਾਜ ਕਹਿੰਦੇ ਸੀ ਕਿਸੇ ਕੀਮਤ ਵੀ ਘੱਟ ਨਹੀਂ ਦੇ ਸਕਦੇ, ਕਿਸੇ ਵੀ ਕੀਮਤ ਤੇ ਘੱਟ ਨਹੀਂ ਦੇ ਸਕਦੇ। ਮੇਰੀ ਪ੍ਰੀਤ ਗੋਬਿੰਦ ਸੋ ਜਨ ਘਟੇ, ਮੈਂ ਤਾਂ ਮੋਹਲ ਮਹਿੰਗੀ ਲਈ ਜੀ ਸਕੇ। ਕਹਿੰਦੇ ਆਪਣੀ ਜ਼ਿੰਦਗੀ ਦੇ ਸਾਰੇ ਸਵਾਸ ਲਾ ਕੇ ਉਹਦੀ ਪ੍ਰੀਤ ਜਿਹੜੀ ਹੈ ਪਿਆਰ ਹਾਸਲ ਕੀਤਾ, ਕਹਿੰਦੇ ਅਸੀਂ ਉਹਨੂੰ ਘਟਣ ਨਹੀਂ ਦੇ ਸਕਦੇ। ਤੇ ਇਸ ਕਰਕੇ ਪਿਆਰੀ ਸਾਧ ਸੰਗਤ ਜੀ, ਗੁਰੂ ਘਰ ਆਉਣ ਦਾ ਲਾਹਾ ਲਿਆ ਕਰੋ, ਲੋਕ ਲਾਜ ਨੂੰ ਛੱਡ ਦਿਓ। ਮੈਂ ਹਰੇਕ ਵਾਰੀ ਸਟੇਜ 'ਤੇ ਗੱਲ ਕਰਨਾ, ਬਾਹਰ ਵੀ ਜੇ ਮੈਂ ਇਹੀ ਕਹਿਣਾ, ਕਹਿੰਦਾ ਮੈਂ ਕਿਹਾ ਜਿਹੜੀ ਲੋਕ ਲਾਜ ਆ, ਭਾਈਚਾਰਾ ਆ, ਰਿਸ਼ਤੇਦਾਰੀ ਹੈ, ਡੇਰੇ ਵਿੱਚ ਨਹੀਂ, ਡੇਰੇ ਬਾਹਰ ਹੈ। ਕਿਉਂਕਿ ਮਹਾਂਪੁਰਸ਼ ਕਹਿੰਦੇ, ਸੰਤ ਬਾਬਾ ਚਮਨ ਦਾਸ ਕਹਿੰਦੇ ਸੀ, ਜਦ ਤੁਸੀਂ ਗੁਰੂ ਘਰ ਆ ਗਏ ਨਾ, ਤੁਹਾਡੇ ਕੋਲ ਰਿਸ਼ਤੇਦਾਰ ਨਹੀਂ, ਭੈਣ ਭਰਾ ਨਹੀਂ ਕੋਈ। ਤੇ ਅਸੀਂ ਪਿਆਰੀ ਸਾਧ ਦੇਖ ਲਓ ਨਾ, ਤੁਸੀਂ ਆਉਂਦੇ ਜਦ ਤੇ ਬੀਬੀਆਂ ਇੱਕ ਦੂਜੇ ਨੂੰ ਗਲੇ ਮਿਲਦੀਆਂ, ਕੀਰਤਨ ਹੁੰਦਾ ਹੋਈ ਜਾਵੇ, ਕਹਿਣਾ ਅਸੀਂ ਕੀ ਲੈਣਾ ਕੀਰਤਨ ਤੋਂ। ਤੇ ਜਦ ਅਸੀਂ ਜੱਫੀ ਪਾ ਕੇ ਕਦੀ ਕਿਸੇ ਨੂੰ ਮਿਲਦੇ ਹਾਂ ਪੁਰਾਣੀ, ਕਿਉਂਕਿ ਬਾਣੀ ਕਹਿੰਦੀ ਪ੍ਰਭ ਕੀ ਉਸਤਤ ਕਰੋ ਸੰਤ ਮੀਤ ਸਾਵਧਾਨ ਇਕਾਗਰ ਚੀਤ। ਇਕਾਗਰਤਾ ਹੋਣੀ ਜ਼ਰੂਰੀ ਹੈ, ਇਹ ਬਾਅਦ ਵਿੱਚ ਵੀ ਇੱਦਾਂ ਦੇ ਕੰਮ ਹੋ ਜਾਂਦੇ ਆ।
ਤੇ ਜਦੋਂ ਅਸੀਂ ਆਏ ਤੇ ਸੇਵਾ ਕਰਨੀ ਚਾਹੀਦੀ ਹੈ। ਜਿੰਨੇ ਤਾਂ ਤੁਸੀਂ ਘਾਲਣਾ ਨਹੀਂ ਘਾਲਦੇ ਪਿਆਰੀ ਸਾਧ ਸੰਗਤ ਜੀ, ਓਨਾ ਚਿਰ ਪ੍ਰਾਪਤ ਨਹੀਂ ਹੁੰਦਾ, ਕੁਝ ਵੀ ਪ੍ਰਾਪਤ ਨਹੀਂ ਹੋ ਸਕਦਾ। ਜੇ ਸਾਨੂੰ ਉੱਦਾਂ ਮਿਲ ਜਾਵੇ, ਨਹੀਂ ਮਿਲਦਾ, ਕਿਉਂਕਿ ਕੁਦਰਤ ਦਾ ਦਸਤੂਰ ਹੈ, ਜਿੰਨਾ ਅਸੀਂ ਬੀਜਾਂਗੇ ਪੈਸੇ ਓਨੇ ਵੱਢਣਾ। ਤੇ ਫਿਰ ਜਦ ਅਸੀਂ ਸਾਨੂੰ ਇਹ ਝੋਲੀਆਂ ਭਰ ਕੇ ਜਾਈਏ ਕਿਤੇ ਵੀ ਕੋਈ ਵੀ ਬੰਦਾ ਪਿਆਰੀ ਸਾਧ ਸੰਗਤ, ਤੇ ਤੁਸੀਂ ਆਪਣੇ ਆਪ ਨੂੰ ਧੋਖਾ ਦੇ ਸਕਦੇ, ਪਰਮਾਤਮਾ ਨੂੰ ਨਹੀਂ ਦੇ ਸਕਦੇ। ਇਸ ਕਰਕੇ ਇੱਦਾਂ ਦੀਆਂ ਗੱਲਾਂ ਦਾ ਖਿਆਲ ਰੱਖਿਆ ਕਰੋ। ਗੁਰੂ ਘਰ ਵਿੱਚ ਆਉਂਦੇ, ਸੰਗਤ ਵਿੱਚ ਆਉਂਦੇ, ਤੁਸੀਂ ਇੱਦਾਂ ਦੀਆਂ ਗੱਲਾਂ ਦਾ ਖਿਆਲ ਰੱਖਿਆ ਕਰੋ, ਤਦ ਜੀਵਨ ਉੱਚਾ ਤੇ ਸੁੱਚਾ ਬਣਨਾ। ਤੇ ਫਿਰ ਪਿਆਰੀ ਸਾਧ ਸੰਗਤ ਜੀ, ਨਹੀਂ ਤਾਂ ਫਿਰ ਜਿਹੜਾ ਅਸੀਂ ਆ ਕੇ ਸਮਾਂ ਇੱਥੇ ਬਤੀਤ ਕਰਦੇ, ਉਹ ਫਿਰ ਫਲੀਭੂਤ ਨਹੀਂ ਉਹਦਾ, ਓਨਾ ਫਲ ਨਹੀਂ ਮਿਲਣਾ ਜਿੰਨਾ ਮਿਲਣਾ ਚਾਹੀਦਾ ਸੀ। ਹਾਂ, ਜਿਹੜਾ ਕਰਮ ਕੀਤਾ ਉਹ ਤਾਂ ਮਿਲਣਾ ਹੀ ਹੈ, ਕਰਮ ਦਾ ਫਲ ਤਾਂ ਸਾਨੂੰ ਮਿਲਣਾ ਹੀ ਹੈ। ਇਸ ਕਰਕੇ ਪਿਆਰੀ ਸਾਧ ਸੰਗਤ ਜੀ, ਸਟੇਜ ਸੈਕਟਰੀ ਆ ਪਿਆਰੀ ਸਾਧ ਸੰਗਤ ਜੀ, ਕਿਉਂਕਿ ਉਹਨੂੰ ਉੱਚਾ ਸੁਣਦਾ, ਉਹਦੇ ਵੱਸ ਦੀ ਗੱਲ ਨਹੀਂ। ਉਹਨੂੰ ਗੱਲ ਅਸੀਂ ਕੋਈ ਹੋਰ ਕਹਿੰਦੇ ਨੇ, ਉਹ ਵਿਚਾਰੇ ਨੂੰ ਹੋਰ ਇੱਕ ਪਤਾ ਲੱਗ ਜਾਂਦਾ। ਇਸ ਕਰਕੇ ਹੈਗਾ ਪਿਆਰੀ ਸਾਹਿਬ ਗੁਣੀ ਗਿਆਨੀ ਸਭ ਕੁਛ ਠੀਕ ਹੈ। ਵੀ ਜਿਹੜਾ ਬੰਦਾ ਕਹਿੰਦਾ ਸਾਡੀ ਗੱਲ ਨਹੀਂ ਸੁਣੀ, ਮੈਂ ਕਿਹਾ ਉਹਦੇ ਵੱਸ ਦੀ ਗੱਲ ਨਹੀਂ, ਇੱਕ ਆਵਾਜ਼ ਆਦੀ ਆ ਜਿੱਦਾਂ ਉਹਨੂੰ ਪਤਾ ਨਹੀਂ ਲੱਗਦਾ ਹੈ ਜੀ। ਤੇ ਇਸ ਕਰਕੇ ਪਿਆਰੀ ਸਾਧ ਸੰਗਤ ਜੀ ਫਿਰ ਵੀ ਬਹੁਤ ਵਧੀਆ ਸਟੇਜ ਦਾ ਕੰਮ ਕਰ ਰਹੇ ਆ। ਹੌਲੀ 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 ਹੋਰ ਪਿਆਰੀ ਸਾਧ ਸੰਗਤ ਵਧੀਆ ਹੋਈ ਜਾਣਾ ਤੇ ਹੌਲੀ ਹੌਲੀ ਨਿਖਾਰ ਆਉਂਦਾ ਹਰੇਕ ਕੰਮ ਦੇ ਵਿੱਚ ਹੌਲੀ ਹੌਲੀ, ਕਿਉਂਕਿ ਪਹਿਲਾਂ ਪੋਲੀਟੀਕਲ ਸਟੇਜਾਂ ਚਲਾਉਂਦੇ, ਹੁਣ ਧਾਰਮਿਕ ਚਲਾਉਣੀ ਬੜੀ ਔਖੀ ਹੈ। ਤੇ ਇਸ ਕਰਕੇ ਪਿਆਰੇ ਸਾਹਿਬ ਦੀ ਗੱਲ ਦਾ ਗੁੱਸਾ ਨਾ ਕਰਿਆ ਕਰੋ। ਮੈਨੂੰ ਬੰਦੇ ਇਤਰਾਜ਼ ਕਰਦੇ ਰਹਿੰਦੇ, ਬਾਬਾ ਜੀ ਇੱਦਾਂ ਆਹ ਇੱਦਾਂ ਗੱਲ ਹੈਗੀ ਆ, ਆਹ ਇੱਦਾਂ ਕਹਿ ਦਿੱਤਾ। ਉਹ ਮੈਂ ਕਿਹਾ ਕੋਈ ਗੱਲ ਨਹੀਂ, ਗੁੱਸਾ ਨਾ ਕਰੋ, ਬਾਅਦ ਵਿੱਚ ਸਮਝਾਇਆ ਕਰੋ। ਜਦ ਸਪੀਕਰ ਨਹੀਂ ਕੋਈ ਚੱਲਦਾ, ਕੋਈ ਰੌਲਾ ਨਹੀਂ ਪੈਂਦਾ, ਫਿਰ ਸਮਝਾਏਗਾ, ਫਿਰ ਉਹਨੂੰ ਸੁਣ ਪੈਂਦਾ। ਇਸ ਕਰਕੇ ਨੱਚਣਾ ਕੁੱਦਣਾ ਮਨ ਕਾ ਚਾਉ, ਜਿਨਾ ਮਨ ਭਾਉ ਤਿਨਾ ਮਨ ਭਾਉ। ਹਾਸਾ ਮਖੌਲ ਵੀ ਜ਼ਰੂਰੀ ਹੈ ਪਿਆਰੇ ਸਾਧ ਸੰਗਤ। ਇਸ ਕਰਕੇ ਸਤਿਗੁਰੂ ਦਾਸ ਕਹਿੰਦੇ, ਸਗਲ ਭਵਨ ਕੇ ਨਾਇਕਾ ਇੱਕ ਛਨ ਦਰਸ਼ ਦਿਖਾ ਦੇ। ਸਗਲ ਭਵਨ ਕੇ ਨਾਇਕਾ ਇੱਕ ਛਿਨ ਦਰਸ ਦਿਖਾਏ ਜੀ। ਸਗਲ ਭਵਨ ਕੇ ਨਾਇਕਾ ਇੱਕ ਛਿਨ ਦਰਸ ਦਿਖਾਏ ਜੀ। ਇੱਕ ਛਿਨ ਦਰਸ ਦਿਖਾਏ ਜੀ। ਇੱਕ ਛਿਨ ਦਰਸ ਦਿਖਾਏ ਜੀ। ਸਗਲ ਪਵਨ ਕੇ ਨਾਇਕਾ, ਇਕ ਛਿਨ ਦਰਸ ਦਿਖਾਏ ਜੀ। ਸਗਲ ਪਵਨ ਕੇ ਨਾਇਕਾ, ਇਕ ਛਿਨ ਦਰਸ ਦਿਖਾਏ ਜੀ। ਇਕ ਛਿਨ ਦਰਸ ਦਿਖਾਏ ਜੀ, ਇਕ ਛਿਨ ਦਰਸ ਦਿਖਾਏ ਜੀ। ਇਕ ਛਿਨ ਦਰਸ ਦਿਖਾਏ ਜੀ, ਇਕ ਛਿਨ ਦਰਸ ਦਿਖਾਏ ਜੀ। ਸਗਲ ਪਵਨ ਕੇ ਨਾਇਕਾ, ਇਕ ਛਿਨ ਦਰਸ ਦਿਖਾਏ ਜੀ। ਸਗਲ ਪਵਨ ਕੇ ਨਾਇਕਾ, ਇਕ ਛਿਨ ਦਰਸ ਦਿਖਾਏ ਜੀ। ਕੂਪ ਪਰਿਓ ਜੈਸੇ ਦਾਦਰਾ ਕਛ ਦੇਸ ਬਦੇਸ ਨ ਬੂਝ। ਐਸੇ ਮੇਰਾ ਮਨ ਵਿਖਿਆ ਬਿਮੋਇਆ ਕਛ ਆਰਾ ਪਾਰ ਨ ਸੂਝ। ਇਕ ਛਿਨ ਦਰਸ ਦਿਖਾਏ ਜੀ, ਇਕ ਛਿਨ ਦਰਸ ਦਿਖਾਏ ਜੀ। ਸਗਲ ਪਵਨ ਕੇ ਨਾਇਕਾ, ਇਕ ਛਿਨ ਦਰਸ ਦਿਖਾਏ ਜੀ। ਸਗਲ ਪਵਨ ਕੇ ਨਾਇਕਾ, ਇਕ ਛਿਨ ਦਰਸ ਦਿਖਾਏ ਜੀ। ਮਲਨ ਪਈ ਮਾਤ ਮਾਧਵਾ ਤੇਰੀ ਗਤ ਲਖੀ ਨਾ ਜਾਏ। ਕਰੋ ਕਿਰਪਾ ਪ੍ਰਮ ਚੂਕਈ, ਮੈਂ ਸਮਤ ਦੇਹੋ ਸਮਝਾਏ। ਇੱਕ ਛਿਨ ਦਰਸ ਦਿਖਾਏ ਜੀ, ਇੱਕ ਛਿਨ ਦਰਸ ਦਿਖਾਏ ਜੀ, ਸਗਲ ਪਵਨ ਕੇ ਨਾਇਕਾ, ਇੱਕ ਛਿਨ ਦਰਸ ਦਿਖਾਏ ਜੀ, ਸਗਲ ਪਵਨ ਕੇ ਨਾਇਕਾ, ਇੱਕ ਛਿਨ ਦਰਸ ਦਿਖਾਏ ਜੀ। ਜੋਗੀ ਸਰ ਪਾਵੈ ਨਹੀਂ, ਤੋ ਗੁਣ ਕਥਨੀ ਅਪਾਰੇ। ਪ੍ਰੇਮ ਭਗਤ ਕੇ ਕਾਰਣੇ, ਕਹੁ ਰਵਿਦਾਸ ਚਮਾਰੇ। ਪ੍ਰੇਮ ਭਗਤ ਕੇ ਕਾਰਣੇ, ਕਹੁ ਰਵਿਦਾਸ ਚਮਾਰੇ। ਇੱਕ ਛਿਨ ਦਰਸ ਦਿਖਾਏ ਜੀ, ਇੱਕ ਛਿਨ ਦਰਸ ਦਿਖਾਏ ਜੀ, ਸਗਲ ਪਵਨ ਕੇ ਨਾਇਕਾ, ਇੱਕ ਛਿਨ ਦਰਸ ਦਿਖਾਏ ਜੀ, ਸਗਲ ਪਵਨ ਕੇ ਨਾਇਕਾ, ਇੱਕ ਛਿਨ ਦਰਸ ਦਿਖਾਏ ਜੀ। ਇੱਕ ਛਿਨ ਦਰਸ ਦਿਖਾਏ ਜੀ, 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 ਸਗਲ ਪਵਨ ਕੇ ਨਾਇਕਾ, ਇੱਕ ਛਿਨ ਦਰਸ ਦਿਖਾਏ ਜੀ, ਸਗਲ ਪਵਨ ਕੇ ਨਾਇਕਾ ਇੱਕ ਛਿਨ ਦਰਸ ਦਿਖਾਏ ਜੀ। ਸਗਲ ਭਵਨ ਕੇ ਨਾਇਕਾ ਇੱਕ ਛਿਨ ਦਰਸ ਦਿਖਾਏ ਦੇ। ਸਾਰੀ ਸ੍ਰਿਸ਼ਟੀ ਦੇ ਮਾਲਕ, ਸ੍ਰਿਸ਼ਟੀ ਨੂੰ ਰਚਣ ਵਾਲੇ ਮਾਲਕ ਕਹਿੰਦੇ ਇੱਕ ਛਿਨ ਦਰਸ ਦਿਖਾਓ ਜਿਹਦੇ ਨਾਲ ਮੇਰਾ ਜ਼ਿੰਦਗੀ ਦਾ ਜਿਹੜਾ ਲਕਸ਼ ਹੈ ਨਾ ਉਹ ਪੂਰਾ ਹੋ ਜਾਵੇ। ਕਾਂਖੀ ਏਕੇ ਦਸ ਤੁਹਾਰੋ ਨਾਨਕ ਉਨ ਸੰਗ ਮੋਹਿ ਦਾਰੇ। ਤੇ ਜਿਹਦੇ ਨਾਲ ਪਿਆਰੀ ਸਾਧ ਸੰਗਤ ਜੀ ਜ਼ਿੰਦਗੀ ਦਾ ਆਧਾਰ ਹੋ ਜਾਣਾ, ਉਹ ਬੇਨਤੀ ਅਰਦਾਸ ਕਰਨੀ ਚਾਹੀਦੀ ਹੈ। ਪਰਮਾਤਮਾ ਦੇ ਚਰਨਾਂ ਵਿੱਚ ਕੰਮ ਕਾਰ ਅਸੀਂ ਕਰਦੇ, ਠੀਕ ਹੈ ਪਿਆਰੀ ਸਾਧ ਸੰਗਤ ਜੀ। ਔਰ ਇੱਥੇ ਹੀ ਪਿਆਰੀ ਸਾਧ ਸੰਗਤ ਜੀ ਜਿਹੜਾ ਮਹਾਂਪੁਰਸ਼ਾਂ ਦੇ ਪ੍ਰਕਾਸ਼ ਦਿਵਸ ਦਾ ਸਮਾਗਮ ਸੀ ਪਿਆਰੀ ਸਾਧ ਸੰਗਤ ਜੀ, ਉਹਦੀ ਸਮਾਪਤੀ ਹੈ। ਸਮੂਹ ਡੇਰਿਆਂ ਦੇ ਮਹਾਂਪੁਰਸ਼ਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣੇ ਡੇਰਿਆਂ ਵਿੱਚੋਂ ਰੁਝੇਵੇਂ ਕਵੇ ਭਰਿਆ ਸਮੇਂ ਵਿੱਚੋਂ ਕੱਢ ਕੇ ਆਪ ਸੰਗਤਾਂ ਨੂੰ ਦਰਸ਼ਨ ਦਿੱਤੇ। ਔਰ ਪਿਆਰੀ ਸਾਧ ਜਿਨ੍ਹਾਂ ਨੇ ਗੁਰੂ ਘਰ ਆ ਕੇ ਸੇਵਾ ਕੀਤੀ ਪਿਆਰੀ, ਉਹਨਾਂ ਦਾ ਵੀ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਪਿਆਰੀ ਸਾਧ ਸੰਗਤ ਜੀ। ਔਰ ਜਿਹੜੇ ਸਾਡੇ ਕਾਂਛੀ ਟੀਵੀ ਵਾਲੇ ਹਨ, ਗੋਬਿੰਦ ਜਿਹੜਾ ਪਿਆਰੀ ਸਾਧ ਸੰਗਤ ਜੀ ਚੈਨਲ ਹੈ, ਹਨੀ ਪਿਆਰੀ ਸਾਧ ਸੰਗਤ ਜੀ ਸਰਗੁੰਦੀ ਤੋਂ, ਉਹਦਾ ਵੀ ਪਿਆਰੀ ਸੋ ਤਿੰਨ ਦਿਨ ਤੋਂ ਲਾਈਵ ਪ੍ਰੋਗਰਾਮ ਪਿਆਰੀ ਸਾਧ ਸੰਗਤ ਜੀ ਚਲਾ ਰਿਹਾ। ਤਾਂ ਪਿਆਰੀ ਸਾਧ ਸੰਗਤ ਜੀ ਬੇਨਤੀ ਹੈ, ਕੋਈ ਵੀ ਕੋਈ ਸਮਾਗਮ ਦੀ ਗੱਲ ਹੈ ਨਾ, ਕੋਈ ਵੀ ਗੱਲ ਹੈ ਪਿਆਰੀ ਸਾਧ ਸੰਗਤ, ਇਹ ਇਹ ਬੱਚੇ ਤੋਂ ਨਾ ਤੁਸੀਂ ਪੁੱਛ ਸਕਦੇ, ਇਹਦਾ ਟੈਲੀਫੋਨ ਲੈ ਸਕਦੇ, ਕੋਈ ਵੀ ਸਮਾਗਮ ਇਹਦੇ ਨਾਲ ਗੱਲ ਕਰ ਸਕਦੇ, ਕਿਉਂਕਿ ਇਹਦਾ ਜਿਹੜਾ ਚੈਨਲ ਹੈ ਇਹੀ ਉਹਦੇ ਤੇ ਇਕੱਲਾ ਪਾਊਗਾ, ਹੋਰ ਨਹੀਂ ਕੋਈ ਆਪਣੀ ਪੈਸੇ ਕੋਈ ਪੋਸਟ ਪਾ ਸਕਦਾ ਕਿਸੇ ਤਰ੍ਹਾਂ ਦੀ। ਕਿਉਂ ਡੇਰੇ ਦੀ ਜਿਹੜੀ ਪਿਆਰੀ ਸਾਧ ਸੰਗਤ ਕੋਈ ਵੀ ਗੱਲ ਹੈ, ਇਹ ਜਿਹੜਾ ਬੱਚਾ ਪਰ ਬੜੀ ਸੇਵਾ ਕਰਦਾ, ਕਿਉਂਕਿ ਚੀਜ਼ ਦਾ ਸੇਵਾ ਕਰੂੰਗੇ ਪਿਆਰੀ ਸਾਧ ਸੰਗਤ ਜੀ ਫਿਰ ਫਲ ਵੀ ਲੱਗਦਾ। ਤੇ ਆਗਿਆਕਾਰ ਵੀ ਪਿਆਰੀ ਸਾਧ ਸੰਗਤ ਜਿੰਨਾ ਮਰਜ਼ੀ ਕੰਮ ਜੋ ਮਰਜ਼ੀ ਛੱਡ ਕੇ ਪਿਆਰੇ ਸਾਧ ਆ ਜਾਂਦਾ। ਤੇ ਇਸ ਕਰਕੇ ਇਸ ਤਰ੍ਹਾਂ ਪਿਆਰ ਕਰਨਾ ਚਾਹੀਦਾ ਗੁਰੂ ਘਰ ਦੇ ਨਾਲ, ਮਹਾਂਪੁਰਸ਼ਾਂ ਦੇ ਨਾਲ, ਫਿਰ ਝੋਲੀਆਂ ਬੰਦਾ ਭਰ ਕੇ ਜਾਂਦਾ। ਤੇ ਉਹਦਾ ਜੀਵਨ ਤੇ ਤੁਹਾਡੇ ਸਾਹਮਣੇ ਵੀ ਆ ਪਿਆਰੀ ਸਾਧ ਸੰਗਤ, ਦੋ ਸਾਲ ਵਿੱਚ ਕਿਤੇ ਦੀ ਕਿਤੇ ਬੰਦਾ ਬੱਚਾ ਪਹੁੰਚ ਜਾਂਦਾ। ਇਹ ਸੇਵਾ ਦਾ ਫਲ ਹੈ। ਜਦ ਤੁਸੀਂ ਸੇਵਾ ਕਰਦੇ ਨਾ, ਪਰਮਾਤਮਾ ਇੱਦਾਂ ਦੀ ਬਖਸ਼ਿਸ਼ ਕਰਦਾ ਨਾ, ਤੇ ਪਿਆਰੀ ਸਾਧ ਦਿਨਾਂ ਵਿੱਚ ਬੰਦਾ ਕਿਤੇ ਨਾ ਕਿਤੇ ਪਹੁੰਚ ਜਾਂਦਾ। ਪਰ ਸੇਵਾ ਹੋਣੀ ਚਾਹੀਦੀ ਹੈ, ਫਿਰ ਬਾਅਦ ਵਿੱਚ ਮਾਣ ਨਹੀਂ ਹੋਣਾ ਚਾਹੀਦਾ।
ਇਸ ਕਰਕੇ ਬੱਚੇ ਦਾ ਬਹੁਤ ਧੰਨਵਾਦ ਹੈ, ਕਾਂਚੀ ਟੀਵੀ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਹੋਰ ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ। ਪਿਆਰੀ ਸਾਧ ਸੰਗਤ ਜੀ, ਵਿਚਾਰਾਂ ਕਰਦੇ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਗਲਤੀ ਹੋ ਜਾਂਦੀਆਂ, ਸੰਗਤ ਬਖਸ਼ਣ ਯੋਗ ਹੈ। ਪਿਆਰੀ ਸਾਧ ਸੰਗਤ ਜੀ, ਜਿਹੜਾ ਦੋ ਅਗਸਤ ਦਾ ਪਿਆਰੀ ਸਾਧ ਸਮਾਗਮ ਆਉਣਾ ਸੰਤ ਬਾਬਾ ਚਮਨ ਦਾਸ ਮਹਾਰਾਜ ਦੀ ਵਰਸੀ, ਬੇਨਤੀ ਹੈ ਸੰਗਤਾਂ ਨੂੰ ਪਹਿਲੇ ਅਖੰਡ ਪਾਠ ਨੋਟ ਕਰਾ ਦਿਓ। ਤੇ ਇਸ ਕਰਕੇ ਕਿਉਂਕਿ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਪਿਆਰੀ ਸਾਧ ਸੰਗਤ ਜੀ, ਜਿੱਦਣ ਪਾਠ ਰੱਖਣਾ ਨਾ ਉਦਣ ਸਾਨੂੰ ਟੈਲੀਫੋਨ ਕਰਦੇ, ਕਈ ਵਾਰੀ ਕਹੀਦਾ ਲੇਕਿਨ ਫਿਰ ਉਹ ਸੁਣਦੇ ਨਹੀਂ ਚੱਜ ਨਾਲ। ਇੱਥੋਂ ਪਤਾ ਲੱਗ ਜਾਂਦਾ ਵੀ ਜਿਹੜੇ ਨਾ ਬੰਦੇ ਆ ਉਹ ਸਰੋਤੇ ਨਹੀਂ, ਸੁਣਦੇ ਨਹੀਂ ਵੀ ਸਟੇਜ ਤੋਂ ਕੀ ਕਿਹਾ ਜਾਂਦਾ। ਜੇ ਸੁਣਿਆ ਜਾਵੇ ਫਿਰ ਤਾਂ ਹਫ਼ਤਾ ਪਹਿਲਾਂ ਨੋਟ ਕਰਾ ਦੇਣਾ। ਤੇ ਇਸ ਕਰਕੇ ਪਾਠ ਰਹਿ ਗਿਆ, ਇਸੇ ਕਰਕੇ ਨਹੀਂ ਅਸੀਂ ਕੀਤੇ ਪਿਆਰੀ ਸਾਧ ਸੰਗਤ ਜੀ, ਕਿਉਂਕਿ ਜਦ ਕਰ ਦਿੰਦੇ ਬਾਹਰੋਂ ਸਰੂਪ ਲੈ ਆਉਂਦੇ ਫਿਰ ਕਹਿਣਾ ਹੋ ਹੀ ਗਿਆ, ਇਸੇ ਕਰਕੇ ਨਹੀਂ ਕੀਤੇ ਵੀ ਟਾਈਮ ਨਾਲ ਅੱਗੇ ਤੋਂ ਟਾਈਮ ਨਾਲ ਆਪਣਾ ਜਿਹੜਾ ਪਾਠ ਹੈ ਨਾ ਨੋਟ ਕਰਾਉਣਗੇ। ਤੇ ਇਸ ਕਰਕੇ ਪਿਆਰੀ ਸਾਧ ਸੰਗਤ ਜੀ, ਇੱਥੇ ਆਪਣੇ ਸ਼ਬਦ ਵਧਾ ਦਿੰਦੇ, ਵਿਚਾਰਾਂ ਕਰਦਾ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਗਲਤੀ ਹੋ ਜਾਏ ਸੰਗਤ ਵਾਸ਼ੀ ਕਰੋ ਰਸਨ ਪਵਿੱਤਰ ਉਚਾਰਨ ਕਰੋ। ਸਤਨਾਮ ਸ੍ਰੀ ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ
ਮਹਾਰਾਜ ਕੀ ਜੈ।
ਬੋਲੇ ਸੋ ਨਿਰਭੈ ਸੰਤ ਬਾਬਾ ਗੋਬਿੰਦ ਦਾਸ ਮਹਾਰਾਜ ਕੀ, ਬੋਲੇ ਸੋ ਨਿਰਭੈ ਸੰਤ ਬਾਬਾ ਚਮਨ ਦਾਸ ਮਹਾਰਾਜ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਗੋਬਿੰਦ ਦਾਸ ਮਹਾਰਾਜ ਕੀ ਜੈ। ਦਾਸ ਮਹਾਰਾਜ ਕੀ ਜੈ। ਸਤਿ ਸ੍ਰੀ ਅਕਾਲ।
ਇੱਕ ਬੇਨਤੀ ਹੈ ਵੀ ਕਾਂਚੀ ਟੀਵੀ ਵਾਲਿਆਂ ਨੂੰ ਵੀ, ਗੋਬਿੰਦ ਚੈਨਲ ਜਿਹੜਾ ਪਿਆਰੀ ਸੀ ਉਹਨਾਂ ਨੂੰ ਵੀ ਬੇਨਤੀ ਹੈ ਬੱਚਿਆਂ ਨੂੰ ਵੀ ਆਪਣੇ ਸਰੋਪੇ ਲੈ ਲੈਣ। ਤੇ ਇਸੇ ਕਰਕੇ ਫਿਰ ਪਿਆਰੀ ਸਾਧ ਸੰਗਤ ਜੀ ਅਰਦਾਸ ਹੋਵੇਗੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਾਂਚੀ ਟੀਵੀ ਵਾਲੇ ਸਾਡੇ ਸਾਥੀਆਂ ਨੂੰ ਬੇਨਤੀ ਕਰਦੇ ਹਾਂ ਕਿ ਗੁਰੂ ਘਰ ਦੀ ਬਖਸ਼ਿਸ਼ ਮਹਾਂਪੁਰਸ਼ਾਂ ਤੋਂ ਪ੍ਰਾਪਤ ਕਰ ਲੈਣ। Dera Baba Gobind Das live YouTube channel, ਉਹਨਾਂ ਨੂੰ ਵੀ ਬੇਨਤੀ ਕਰਦਾ ਬਈ ਗੁਰੂ ਘਰ ਦੀ ਬਖਸ਼ਿਸ਼ ਸਰੋਪਾ ਪ੍ਰਾਪਤ ਕਰ ਲੈਣ। ਤੇ ਸਾਊਂਡ ਵਾਲੇ ਵੀ ਵੀਰ ਗੋਬਿੰਦ ਸਾਊਂਡ ਸਰਵਿਸ ਗੁਰਾਇਆਂ ਵਾਲੇ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਗੁਰੂ ਘਰ ਦੀ ਬਖਸ਼ਿਸ਼ ਸਰੋਪਾ ਪ੍ਰਾਪਤ ਕਰ ਲੈਣ। ਗਿਆਰਾਂ ਸੌ ਰੁਪਈਆ ਅਰਜਨ ਸਿੰਘ ਪੂਰਨਪੁਰ ਤੋਂ ਲੰਗਰ ਵਾਸਤੇ ਪਾ ਕੇ ਗਏ ਆ ਯੋਗਦਾਨ, ਅਸੀਂ ਉਹਨਾਂ ਦਾ ਧੰਨਵਾਦੀ ਹਾਂ। ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸੰਤ ਬਾਬਾ ਗੋਬਿੰਦ ਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸੰਤ ਬਾਬਾ ਚਮਨ ਦਾਸ ਮਹਾਰਾਜ ਕੀ।
ਸਾਊਂਡ ਵਾਲੇ, ਗੋਬਿੰਦ ਸਾਊਂਡ ਵਾਲੇ, ਉਹਨਾਂ ਨੂੰ ਮੈਂ ਬੇਨਤੀ ਕਰਦਾ ਵੀ ਗੁਰੂ ਘਰ ਦੀ ਬਖਸ਼ਿਸ਼ ਪ੍ਰਾਪਤ ਕਰ ਲਓ। ਹੁਣ ਸਾਰੀ ਸੰਗਤ ਦੇ ਚਰਨ 'ਚ ਬੇਨਤੀ ਹੈ ਕਿ ਦੀਵਾਨ ਦੀ ਸਮਾਪਤੀ ਦੀ ਅਰਦਾਸ ਹੋਣੀ ਹੈ, ਸਾਰੀ ਸੰਗਤ ਅਰਦਾਸ ਵਿੱਚ ਸ਼ਾਮਲ ਹੋਵੋ। ਤੇ ਮੈਂ ਭਾਈ ਸਾਹਿਬ ਭਾਈ ਗਿਆਨੀ ਸਾਹਿਬ ਨੂੰ ਬੇਨਤੀ ਕਰਦਾ ਕਿ ਦੀਵਾਨ ਦੀ ਸਮਾਪਤੀ ਦੀ ਅਰਦਾਸ ਕੀ ਸ਼ੁਰੂ ਕਰੋ। ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ ਵਾਹਿਗੁਰੂ। ਬੋਲਣਾ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੀਨੇ ਤਾਪ ਨਿਵਾਰਣ ਹਾਰਾ, ਦੁਖੰ ਤਾ ਸੁਗਰਾ, ਤਾਂ ਕੋ ਬਿਘ ਨ ਕੋ ਲਾਗੇ, ਜਾਂ ਕੀ ਪ੍ਰਭ ਆਗੇ ਅਰਦਾਸ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤ ਜੀ ਸਹਾਇ। ਵਾਰ ਸ੍ਰੀ ਭਗਵਤ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਏ ਸਹਾਇ। ਅਰਜਨ ਹਰ ਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧਾਵੇ ਧਾਏ। ਸਭ ਥਈ ਹੁਣ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ। ਸਭ ਥਈ ਹੋਣਾ ਜੀ ਸਹਾਇ, ਸਭ ਥਈ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋੜ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਾ ਧਿਆਨ ਕੇ ਬੋਲੋ ਜੀ। ਗੁਰੂ ਜੀ ਕੇ ਸਾਜੇ ਨਿਵਾਜੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀਆਂ ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਤੇਰਾ ਨਾਮ ਜਪਿਆ, ਵੰਡ ਕਰ ਛਕਿਆ, ਦੇਗ ਚਲਾਈ ਤੇ ਗਵਾਹੀ ਦੇ ਕੇ ਅਣਡਿੱਠ ਕੀਤਾ, ਤਿਨਾਂ ਪਿਆਰਿਆਂ ਸੱਚਿਆਰਾਂ ਦੀ ਕਮਾਈ ਦਾ ਧੰਤਰ ਕੇ ਬੋਲੋ ਜੀ। ਜਿਨ੍ਹਾਂ ਸਿੰਘ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ ਗਏ। ਗੁਰਦੁਆਰੇ ਲਈ ਸੇਵਾ ਕੀਤੀ, ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਹੀ, ਤਿਨਾਂ ਦੀ ਕਮਾਈ ਦਾ ਧੰਤਰ ਕੇ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਧਿਆਨ ਕੇ ਧਿਆਂਤਰ ਕੇ ਬੋਲੋ ਜੀ।
ਪ੍ਰਥਮੀ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤਾਵੇ ਚਿਤਾਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਚਿਆ ਰਹਿ ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀ ਸ੍ਰੀ ਸਾਹਿਬ ਜੀ ਸਹਾਈ। ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਬਸਾਊ ਦਾਨ, ਭਰੋਸਾ ਦਾਨ, ਦਾਨਾ ਸਿਰ ਦਾ ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀ ਝੰਡੇ ਬੁੰਗੇ ਜੋਗੋ ਜੋਗ ਅਟਲ ਧਰਮ ਕਾਜ ਕਰਾ ਜੀ ਬੋਲੋ ਜੀ। ਗੁਰ ਸਿੱਖਾਂ ਦਾ ਮਰਣੀ ਮਾ ਮਾਤੁ ਚੀ ਮਤ ਪਾਦੇ ਰਾਖੇ ਆ ਵਾਹਿਗੁਰੂ। ਹੇ ਕਾਲ ਪੁਰਖ ਆਪਣੇ ਪੰਥ ਦੇ ਸਦਾ ਸੁਹਾਈ ਦਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਣ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਸੇਵਾ ਸੰਭਾਲ ਦਾ ਦਾਨ ਆਪਣੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ ਗੁਰੂ, ਨਿਤਾਣਿਆਂ ਦੇ ਤਾਣ ਗੁਰੂ, ਨਿਓਟਿਆਂ ਦੇ ਓਟ ਗੁਰੂ, ਨਿਆਸਰਿਆਂ ਦੇ ਆਸਰੇ ਗੁਰੂ ਗਰੀਬ ਨਵਾਜ ਦਾਤਾ ਜੀ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਦਸਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ, ਧੰਨ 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 ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਦੇ ਚਰਨ ਕਮਲਾਂ ਵਿੱਚ ਅਰਦਾਸ ਬੇਨਤੀ ਜੋਦੜੀ ਸੱਚੇ ਪਾਤਸ਼ਾਹ ਜੀ ਮਹਾਰਾਜ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ, ਧੰਨ ਧੰਨ ਬਾਬਾ ਗੁਰਦਿੱਤਾ, ਦੀਨ ਦੁਨੀ ਕਾ ਟੇਕਾ, ਜੋ ਵਰ ਮੰਗਿਆ ਸੋਈ ਦਿੱਤਾ। ਧੰਨ ਧੰਨ ਬ੍ਰਹਮ ਗਿਆਨੀ ਬ੍ਰਹਮਲੀਨ ਇੱਕ ਸੌ ਅੱਠ ਸੰਤ ਬਾਬਾ ਗੋਬਿੰਦ ਦਾਸ ਜੀ ਮਹਾਰਾਜ। ਧੰਨ ਧੰਨ ਬ੍ਰਹਮ ਗਿਆਨੀ ਬ੍ਰਹਮਲੀਨ ਇੱਕ ਸੌ ਅੱਠ ਸੰਤ ਬਾਬਾ ਚਮਨ ਦਾਸ ਜੀ ਮਹਾਰਾਜ ਜੀ। ਆਪ ਜੀ ਦੇ ਡੇਰੇ ਦੇ ਸੰਚਾਲਕ ਸ੍ਰੀ ਮਾਨ ਇੱਕ ਸੌ ਅੱਠ ਸੰਤ ਬਾਬਾ ਦੇਸਰਾਜ ਜੀ। ਧੰਨ ਧੰਨ ਬ੍ਰਹਮ ਗਿਆਨੀ ਬ੍ਰਹਮਲੀਨ ਇੱਕ ਸੌ ਅੱਠ ਸੰਤ ਬਾਬਾ ਗੋਬਿੰਦ ਦਾਸ ਜੀ ਮਹਾਰਾਜ ਜੀ। ਆਪ ਜੀ ਦੇ ਸੰਤ ਬਾਬਾ ਗੋਬਿੰਦ ਦਾਸ ਮਹਾਰਾਜ ਕੀ ਬੋਲੇ ਸੋ ਨਿਰਭੈ ਸੰਤ ਬਾਬਾ ਚਮਨ ਦਾਸ ਮਹਾਰਾਜ ਕੀ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜੈਸਾ ਸਤਿਗੁਰ ਸੁਣੀਂਦਾ ਤੈਸੋ ਹੀ ਮੈਂ ਡੀਠ, ਰਾਖ ਪੈਜ ਨਾਮ ਆਪਣੇ ਕੀ ਕਰਨਾ ਕਰਾਵਨ ਹਾਰੈ। ਪ੍ਰਭ ਜੀਓ ਖਸਮਾਨਾ ਕਰ ਪਿਆਰੈ, ਬੁਰੇ ਭਲੇ ਹਮ ਥਾਰੈ। ਰਹਾਉ। ਸੁਣੀ ਪੁਕਾਰ ਸਮਰੱਥ ਸੁਆਮੀ, ਬੰਧਨ ਕਾਟ ਸਵਾਰੈ। ਪਹਿਰ ਸਿਰ ਪਉ ਸੇਵਕ ਜਨ ਮੇਲੈ, ਨਾਨਕ ਪ੍ਰਗਟ ਪਹਾਰੈ। ਸੁਣੀ ਪੁਕਾਰ ਸਮਰੱਥ ਸੁਆਮੀ, ਬੰਧਨ ਕਾਟ ਸਵਾਰੈ। ਪੈਰ ਸਿਰ ਪਉ ਸੇਵਕ ਜਨ ਮਿਲੈ, ਨਾਨਕ ਪ੍ਰਗਟ ਪਹਾਰੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸ ਕਿੱਧਰ ਗਿਆ ਉਹ? ਬਸ ਵਧੀਆ ਪੋਸਟਰ ਤਾਂ ਲਾ ਦੇ। ਮੈਂ ਨਾ ਪੋਸਟਰ ਲਾ ਦੇ ਉਹਨੂੰ, ਪਰ ਬਸ ਤੂੰ ਲਾ ਦੇ ਪਾਊਡਰ ਦਾ ਹੈ। ਬੰਦ ਆ।